ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਹਰੇਕ ਸਾਰਾ ਸੰਸਾਰ ਸੁੱਖ ਮੰਗਦਾ ਹੈ। ਠੀਕ ਹੈ ਪਿਆਰੇ, ਮੈਂ ਆਪਣੇ ਆਪ ਨਾਲ ਹੀ ਗੱਲਾਂ ਕਰ ਰਿਹਾ ਹਾਂ। ਸੋ ਵਿਗਿਆਨ ਨੇ, ਸਾਇੰਸ ਨੇ ਸੁੱਖ ਦੇਤਾ। ਕਿੱਥੇ ਤੱਕ ਪਹੁੰਚੇ? ਅਣੂ ਤੱਕ, ਪਰਮਾਣੂ ਬੰਬ ਤੱਕ ਬਚਾਅ ਵਾਸਤੇ। ਸੋ ਭਗਤ ਕਿੱਥੋਂ ਤੱਕ ਪਹੁੰਚੇ? ਭਗਵਾਨ ਤੱਕ, ਭਗਵਾਨ। ਸੋ ਚੰਗੇ ਖਿਡਾਰੀ ਨੂੰ ਨਾ ਸਾਰੇ ਉਹਦੇ ਨਾਲ ਪਿਆਰ ਕਰਦੇ ਹਨ। ਗੁਣਾਂ ਵਾਲੇ ਦੀ ਹਮੇਸ਼ਾ ਕਦਰ ਹੈ। ਸਾਰੇ ਮਹੱਲੇ 'ਚ, ਨਗਰ 'ਚ, ਸ਼ਹਿਰ 'ਚ ਇਮਾਨਦਾਰ ਆਦਮੀ ਸਾਰਿਆਂ ਨੂੰ ਪਿਆਰਾ ਲੱਗੇਗਾ। ਜਾਤਾਂ ਸਾਡੀਆਂ ਬਣਾਈਆਂ ਹੋਈਆਂ ਸੰਸਾਰੀ ਬੰਦਿਆਂ ਦੀਆਂ, ਪਰਮੇਸ਼ਰ ਨੇ ਨਹੀਂ। ਦੋ ਕਾਮਯਾਬੀ ਦੇ ਰਾਜ਼ ਹਨ, ਡਰ ਔਰ ਪ੍ਰੇਮ। ਇਹ ਸਾਖੀ 'ਚ ਵੀ ਆਉਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਪੁੱਛਦੇ ਹਨ, ਜ਼ਿੰਦਗੀ ਕਿੰਨੀ ਸਮਝਦੇ ਹੋ? ਉਹ ਕਹਿੰਦੇ, ਗੁਰੂ ਸਾਹਿਬਾਨ ਜੀ, 10 ਕਦਮ ਤੱਕ ਮੈਂ ਸਮਝਦਾ ਹਾਂ, 10 ਕਦਮ ਜਾ ਸਕਦਾ ਹਾਂ। ਭਾਈ ਬਾਲਾ ਜੀ, ਤੁਸੀਂ ਇਹ ਜ਼ਿੰਦਗੀ ਨੂੰ ਕਿੰਨਾ ਸਮਝਦੇ ਹੋ? ਉਹ ਕਹਿੰਦੇ, ਇੱਕ ਕਦਮ, ਦੂਸਰਾ ਕਦਮ ਖੌਰੇ ਪੱਟਿਆ ਜਾਣਾ ਹੈ, ਨਹੀਂ ਪੱਟਿਆ ਜਾਣਾ।
ਗੁਰੂ ਜੀ, ਤੁਸੀਂ ਦੱਸੋ ਉਸਤਾਦ ਜੀ। ਕਹਿੰਦੇ, ਇੱਕ ਸਵਾਸ ਆਇਆ, ਦੂਜਾ ਆਇਆ ਨਹੀਂ ਆਇਆ। ਇੰਨਾ ਹੈ। ਜੋ ਸਾਡੇ ਕੋਲ ਨਗਦ ਮਾਇਆ ਹੈ, ਉਹ ਵਰਤਦੇ ਨਹੀਂ। ਤੂੰ ਹਮੇਸ਼ਾ ਉਲਟੀ ਗੱਲ ਕਰਦਾ ਹੈ। ਬਹੁਤ ਖਜ਼ਾਨੇ ਸੀ ਭਰੇ ਪਏ। ਇਹ ਵੱਡਾ ਪੇਟੀ ਭਰੀ ਪਈ ਸੀ, ਜਿਹਦੇ 'ਚ ਅਸੀਂ ਬਿਸਤਰੇ ਰੱਖਦੇ ਆ। ਇੰਨਾ ਖਜ਼ਾਨਾ ਅੰਦਰ। ਅੱਛਾ, ਤੀਰਥ ਅੰਦਰ, ਜੀਵਨ ਅੰਦਰ, ਸਾਰਾ ਕੁਛ ਇਹ ਸਰੀਰ 'ਚ ਸੀ। ਆ ਉੱਪਰ ਠਾਕਰ ਹੈ, ਸਿਰ ਉੱਪਰ। ਇੱਥੇ ਲੇਖ ਲਿਖੇ ਜਾਂਦੇ ਹਨ, ਮੱਥੇ ਦੇ ਲੇਖ ਪੜ੍ਹਨੇ ਸੀ। ਸੋ ਨਗਦ ਕੀ ਆਂਦੇ? ਨਗਦ ਸਾਨੂੰ ਕੀ ਉਧਾਰ ਕਰਨ ਦੀ ਲੋੜ ਹੈ? ਜੇ ਨਗਦ ਮਾਇਆ ਭੰਡਾਰੇ ਭਰੇ ਪਏ ਹਨ, ਫਿਰ ਨਗਦ ਸੀ ਸਾਡਾ ਵਰਤਮਾਨ। ਲੱਖਾਂ ਕਰੋੜਾਂ 'ਚ ਕੋਈ ਇਹ ਵਰਤਮਾਨ 'ਚ ਜੀਂਦਾ ਹੈ, ਅੱਜ 'ਚ ਜੀਂਦਾ ਹੈ। ਇਹ ਨਗਦ ਖਜ਼ਾਨਾ ਸੀ। ਅਸੀਂ ਜਾਂ ਭੂਤਕਾਲ, ਉਹ ਯਾਦਾਂ ਸਾਡੇ ਚੱਲਦੀਆਂ ਹਨ, ਜਾਂ ਭਵਿੱਖ ਦੀ ਚਿੰਤਾ ਚੱਲਦੀ ਹੈ, ਇਹੀ ਸਾਨੂੰ ਘੁਣ ਵਾਂਗੂ ਖਾਈ ਜਾ ਰਹੀ ਹੈ। ਕੋਈ ਮੇਰੇ ਵਰਗਾ ਸਾਈਕਲ ਭਜਾਈ ਜਾ ਰਿਹਾ ਸੀ, ਨਾਲ ਟੁਰ ਰਿਹਾ ਸੀ, ਜਿਵੇਂ ਦਾਸ ਮੋਟਰਸਾਈਕਲ ਨਾਲ ਸੈਰ ਕਰਦਾ ਹੈ। ਕਹਿੰਦੇ, ਉੱਪਰ ਨਹੀਂ ਚੜ੍ਹ ਰਿਹਾ, ਸਾਈਕਲ ਚਲਾ ਨਹੀਂ ਰਿਹਾ। ਕਹਿੰਦਾ, ਵਕਤ ਨਹੀਂ, ਸਮਾਂ ਨਹੀਂ। ਸੋ ਅਸੀਂ ਇੰਜ ਕਰ ਰਹੇ ਹਾਂ। ਇਆਣੇ ਹਾਂ, ਛੋਟੀ ਮੱਤ ਹੈ, ਗਰੀਬ ਹਾਂ, ਮਸਕੀਨ ਹਾਂ, ਅੰਧੇ ਹਾਂ। ਅੰਧੇ ਨੂੰ ਕੋਈ ਰਸਤਾ ਦੱਸ ਰਿਹਾ ਹੈ, ਅੱਗੇ ਟੋਆ ਹੈ, ਸੱਜੇ ਆ ਜਾ, ਖੱਬੇ ਆ ਜਾ, ਅੱਗੇ ਬਾਲਟੀ ਪਈ ਹੈ। ਜਿੱਧਰੋਂ ਆਵਾਜ਼ ਆਉਂਦੀ ਹੈ, ਉਹਦਾ ਸਹਾਰਾ ਬਣਦਾ ਹੈ, ਆਸਰਾ ਬਣਦਾ ਹੈ। ਹਮ ਆਦਮੀ ਹਾਂ ਇੱਕ ਦਮੀ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ, ਅਸੀਂ ਇੱਕ ਦਮੀ ਹਾਂ, ਦੂਸਰਾ ਦਮ ਆਉਣਾ ਹੈ, ਨਹੀਂ ਆਉਣਾ। ਸੋ ਕਹਿਣ ਨੂੰ ਤੇ ਗੱਲ ਕਹਿੰਦੇ ਆ, ਮੰਨਦੇ ਨਹੀਂ। ਜਦੋਂ ਮੰਨੇ ਗਏ, ਫਿਰ ਤਰ ਗਏ।
ਸਤਿਗੁਰਿ ਸੁਖੁ ਵੇਖਾਲਿਆ, ਸਚਾ ਸਬਦੁ ਬੀਚਾਰਿ। ਸੱਚ ਦੀ ਵਿਚਾਰ ਕਰਨੀ ਸੀ। ਸੁੱਖ ਪੱਕਾ ਪਰਮਾਨੰਦ, ਪੀਆਰ ਮਿਲ ਜਾਣੀ ਸੀ, ਪਰਮਾਨੰਦ। ਇਹ ਵਰਕ ਪਰਮਿਟ ਮਿਲ ਜਾਣਾ ਸੀ, ਸਿਟੀਜ਼ਨ ਮਿਲ ਜਾਣੀ ਸੀ, ਪਰ ਅਸੀਂ ਨਹੀਂ। ਨਾਨਕ ਅਵਰ ਨਾ ਸੂਝੀ, ਹਰਿ ਬਿਨ ਬਖਸ਼ਣਹਾਰ। ਹਰੀ ਤੋਂ ਬਿਨਾਂ ਬਖਸ਼ਣਹਾਰ ਹੀ ਨਹੀਂ ਹੈਗਾ ਕੋਈ। ਸੋ ਇਹ ਅਸੀਂ ਦਾਤਾ ਨਾਲ ਪਿਆਰ ਕਰਨ ਲੱਗ ਪਏ। ਦਾਤਾ ਕਹਿੰਦਾ, ਮੈਂ ਆਵਾਂ? ਨਾ, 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 ਤੂੰ ਨਾ ਆਈਂ। ਉਹ ਆ ਗਿਆ ਹੁਣ ਪਟਿਆਲੇ ਆ, ਕਹਿੰਦਾ ਮੈਂ ਸਮਾਣੇ ਆ ਗਿਆ, ਆ ਗਿਆ ਬਸ 2 ਮਿੰਟਾਂ 'ਚ। ਇਹ ਤੇ ਪੰਗਾ ਹੀ ਪੈ ਗਿਆ, ਜੋ ਆ ਗਿਆ, ਹੁਣ ਝੂਠ ਵੀ ਨਹੀਂ ਬੋਲ ਸਕਦੇ। ਉਹ ਆ ਗਿਆ ਹੈ, ਉਹ ਸਾਰਿਆਂ ਨੂੰ ਵੇਖ ਰਿਹਾ ਹੈ, ਹੈਂ, ਇਹ ਮੇਰੀ ਭੈਣ ਹੈ, ਇਹ ਮਾਤਾ ਹੈ, ਇਹ ਪੜੋਸਣ ਹੈ। ਸੋ ਉਹ ਆ ਗਿਆ, ਹੁਣ ਤੇ ਪੰਗਾ ਹੀ ਪੈ ਗਿਆ। 9 ਵਜੇ ਡਿਊਟੀ ਤੇ ਆਉਣਾ ਹੀ ਨਹੀਂ, ਅੱਗੇ ਤੇ 10-11 ਵਜੇ ਆ ਜਾਂਦੀ ਆ, ਆਰਾਮ ਨਾਲ ਮੌਜ ਸੀ। ਇਹ ਤਾਂ ਗਲ 'ਚ ਸਾਹ ਘੁੱਟ ਰਿਹਾ ਹੈ ਹੁਣ। ਸੋ ਆ ਰਿਹਾ, ਸਾਰਾ ਕੁਛ ਦੇਖ ਰਿਹਾ ਹੈ। ਨਾ, ਨਾ, ਤੂੰ ਨਾ ਆਈਂ, ਦਾਤਾਂ ਦੇਈ ਜਾ। ਜਦੋਂ ਰਾਜਾ ਆ ਜਾਏਗਾ, ਰਾਜੇ ਦੀ ਸਭ ਕੁਛ ਹੀ ਉਹਦੇ ਨਾਲ ਹੀ ਹੈ। ਅਸੀਂ ਦਾਤਾ ਨਾਲ ਪਿਆਰ ਕਰ ਲਿਆ, ਭੁੱਲ ਗਏ। ਗਵਾਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਸੋ ਉਹ ਆ ਗਿਆ, ਸਾਰੇ ਪਾਸੇ ਪੰਗਾ ਹੀ ਪੈ ਗਿਆ। ਭਗਤ ਵਿਰਲੇ ਵਿਰਲੇ ਹਨ ਜੋ ਸੰਸਾਰ ਲਈ ਕੁਛ ਕਰਕੇ ਜਾਂਦੇ ਹਨ। ਜਾਨਵਰ ਪਸ਼ੂ ਉਹ ਵੀ ਬੱਚੇ ਪਾਲ ਕੇ ਚਲੇ ਗਏ, ਅਸੀਂ ਵੀ ਬੱਚੇ ਪਾਲ ਕੇ ਚਲੇ ਗਏ, ਸਾਡੇ ਤੇ ਉਹਨਾਂ 'ਚ ਕੀ ਫਰਕ ਹੈ? ਸੰਤ ਬਣਨਾ ਪਏਗਾ। ਸੰਤ ਕੌਣ ਹੈ?
ਪਹੁੰਚੇ ਹੋਏ ਦਾ ਨਾਂ ਹੈ ਸੰਤ, ਜੋ ਅਕਾਲ 'ਚ ਭੇਦ ਹੋਇਆ ਹੈ। ਠੀਕ ਹੈ, 1000 ਕੋਈ ਅੱਠ ਲਿਖਾ ਲੈਂਦਾ ਹੈ, ਕੋਈ ਕਿਵੇਂ ਲਿਖਾ ਲੈਂਦਾ ਹੈ, 111 ਸੰਤ। ਠੀਕ ਹੈ, ਪਦਵੀਆਂ, ਕੋਈ KG, ਕੋਈ ਨਰਸਰੀ, ਕੋਈ ਠੀਕ ਹੈ, ਸਭ ਠੀਕ ਹੈ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ, ਦਸਵੇਂ ਦੁਰਾਜ 'ਚ ਗੱਲ ਜਾਰੀ ਹੈ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ। ਸੋ ਇਹ ਮਾਇਆ ਦੇ ਜੰਜਾਲ, ਮਾਇਆ ਦਾ ਆਨੰਦ ਲੈਣਾ ਸੀ, ਕੀ ਰੋਕਿਆ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ? ਵੱਡੇ ਵੱਡੇ ਮਹਿਲਾਂ 'ਚ ਰਹੇ ਸਿੱਖ ਮੇਰਾ, ਵੱਡੇ ਵੱਡੇ ਘੋੜਿਆਂ ਦੀ ਸਵਾਰੀ ਕਰੇ, ਕਾਰਾਂ ਗੱਡੀਆਂ ਰੱਖੇ, ਕੁਛ ਵੀ ਨਹੀਂ ਰੋਕਿਆ। ਆਨੰਦ ਲੈਣ ਆਏ ਸੀ, ਨਹੀਂ, ਅੰਦਰੋਂ ਖਾਲੀ ਹੋ ਗਏ, ਬਾਹਰੋਂ ਭੰਡਾਰੇ ਭਰੇ ਗਏ। ਦਾਤਾ ਨਾਲ ਪਿਆਰ ਹੋ ਗਿਆ, ਦਾਤਾ ਬਹੁਤ ਹੋ ਗਈ, ਅੰਦਰ ਨਾ ਸੰਤੋਖ ਰੱਖਿਆ, ਸੰਤੋਖ ਤੇ ਹੈ ਹੀ ਨਹੀਂ। ਸੋ ਇਹ ਫਰਜ਼ੀ ਨਾਮ ਮਿਟ ਜਾਣੇ ਹਨ, ਪੱਕੀ ਪੀਅਰ ਮਿਲ ਜਾਣੀ ਹੈ ਤੈਨੂੰ। ਜਾ ਰਿਹਾ, ਮਰਨ ਸਿਰ ਤੇ ਕਾਲ ਖੜ੍ਹਾ ਹੈ, ਇਹ ਕਿਸੇ ਨੂੰ ਨਹੀਂ ਬਖਸ਼ਦਾ। ਸੋ ਉਗਰਾਹੀ ਕਰਕੇ ਇਹ ਕਹਿੰਦੇ ਰੱਬ ਦਾ ਘਰ ਹੈ, ਲੋਕਾਂ ਤੋਂ ਮਾਇਆ ਲੈ ਕੇ ਹੁਣ ਆ ਜਾਓ, ਸਾਡੇ ਤੋਂ ਮੰਗੋ, ਦੁੱਧ ਪੁੱਤ ਮੰਗੋ, ਜੋ ਵੀ ਲੈਣਾ ਆਓ। ਨਹੀਂ, ਠੀਕ ਲੌਜਿਕ ਗੱਲ ਕਰਨੀ ਸੀ, ਤਰਕ ਨਾਲ ਕਰਨੀ ਸੀ, ਉਹ ਸਾਰੇ ਪਾਸੇ ਹੈ। ਕਹਿੰਦੇ ਸਾਹਮਣੇ ਗੁਰੂ ਘਰ ਹੈ, ਜੇ ਮੈਂ ਝੂਠ ਬੋਲਾਂ, ਇਹਦਾ ਮਤਲਬ ਗੁਰੂ ਹੋਰ ਥਾਂ ਨਹੀਂ ਬੈਠਾ। ਗੁਰੂ ਵਿਆਪਕ ਹੈ, ਪਰਮੇਸ਼ਰ ਵਿਆਪਕ ਹੈ, ਸਭ ਕੁਛ ਪਰਮੇਸ਼ਰ ਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ ਬੂਝ ਅਕਲ ਨਾਲ ਤਿਆਰ ਕਰਨਾ ਹੈ। ਲੋੜੀਂਦਾ ਸਮਾਨ ਫ੍ਰੀ 'ਚ ਦਿੱਤਾ ਹੈ। ਅਸੀਂ ਭੁੱਲੇ ਹੋਏ ਹਾਂ, ਤਾਂ ਦੁਖੀ ਹਾਂ। ਸਤਿਗੁਰ ਨੇ ਸੁੱਖ ਵਿਖਾਲ ਲੈਣਾ ਹੈ, ਆਨੰਦ। ਉਹ ਫਿਰ ਸੰਤ ਦੀ ਸੰਤ ਜਾਣੇਗਾ ਨਾ, ਬੱਚੇ ਦੀ ਬੱਚਾ। ਇਹ ਨੌਜਵਾਨ ਹੈ, ਨੌਜਵਾਨ ਦੀ ਨੌਜਵਾਨ ਰਮਜ ਸਮਝਦਾ ਹੈ। ਬੁੱਢਾ ਹੋ ਕੇ ਪਤਾ ਲੱਗੇਗਾ ਬੁਢੇਪਾ ਕੀ ਹੈ, ਮਰਨ ਤੋਂ ਬਾਅਦ ਪਤਾ ਲੱਗੇਗਾ ਮਰਨ ਕੀ ਹੈ। ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ, ਆਪਣੀ ਪਗੜੀ ਸੰਭਾਲ, ਆਪਣੇ ਆਪ ਨੂੰ ਸੰਭਾਲ ਜੀ। ਗੁਰਬਾਣੀ ਪੜ੍ਹਨੀ ਪਏਗੀ, ਸਰਵਣ ਕਰਨੀ ਪਏਗੀ। ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਜੇ ਥੋੜ੍ਹਾ ਜਿਹਾ ਹੱਥ 'ਚ ਰੱਸਾ ਹੈ, ਖੂਹ 'ਚ ਬਾਲਟੀ ਲਮਕਾਈ ਹੈ, ਪਾਣੀ ਆ ਜਾਣਾ ਹੈ, ਸਾਰੇ ਭੰਡਾਰੇ ਆ ਜਾਣੇ ਹਨ।
ਜਦੋਂ ਉਹ ਆ ਗਿਆ, ਸਾਰਾ ਕੁਝ ਉਹਦੇ ਨਾਲ ਹੀ ਆ ਜਾਣਾ ਹੈ। ਪਤੀ ਔਰ ਪਤਨੀ ਅਸੀਂ ਇੱਕ ਕਮਰੇ 'ਚ ਸਾਂ, ਅਸੀਂ ਸਾਰੀਆਂ ਇਸਤਰੀਆਂ ਹਾਂ, ਉਹ ਸਾਡਾ ਮਾਲਕ ਹੈ, ਖਸਮ ਹੈ। ਸੱਚ ਦੀ ਸਵਾਰੀ ਕਰਨੀ ਪਏਗੀ ਜੀ। ਸੱਚ ਹਮੇਸ਼ਾ ਅਮਰ ਰਹੇਗਾ। ਸੱਚੀ ਕਿਰਤ, ਸੱਚੀ ਕਮਾਈ, ਹੱਕ ਦੀ ਕਮਾਈ ਕਰਨੀ ਪਏਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਿ ਸੁਖੁ ਵੇਖਾਲਿਆ ਸਚਾ ਸਬਦੁ ਬੀਚਾਰਿ। ਨਾਨਕ ਅਵਰ ਨ ਸੂਝਈ ਹਰਿ ਬਿਨੁ ਬਖਸ਼ਣਹਾਰ। ਸੋ ਲਾਇਕ ਪੁੱਤਰ ਨੂੰ ਪਿਤਾ ਬਖਸ਼ ਲੈਂਦਾ ਹੈ, ਬਖਸ਼ੰਦ ਹੈ ਉਹ। ਉਹ ਨਿਰਭਉ ਹੈ, ਉਹ ਨਿਰਵੈਰ ਹੈ, ਉਹ ਪ੍ਰਤਿਪਾਲਕ ਹੈ, ਸਭ ਦਾ ਉਹ ਮਾਲਕ ਹੈ ਜੀ। ਉਹ ਕੁਦਰਤ ਰੂਪ ਹੈ, ਉਹ ਨੇਕ ਹੈ, ਉਹ ਏਕ ਹੈ।